ਦੋ ਦਰਿਆਵਾਂ ਪਾਰ ਉਡੀਕੇ ਉਹ ਮੈਨੂੰ, ਕਰਕੇ ਕੌਲ ਕਰਾਰ ਉਡੀਕੇ ਉਹ ਮੈਨੂੰ। ਹਾਂਜੀ, ਗੁੱਡ ਮਾਰਨਿੰਗ ਪਾਪਾ ਜੀ।
ਗੁੱਡ ਮਾਰਨਿੰਗ ਬੇਟਾ। ਆਕਾਸ਼, ਕਿੱਧਰ ਤਿਆਰੀ ਹੋਣ ਡਈ ਪੁੱਤ?
ਗੁਰਦੁਆਰੇ ਚੱਲਿਆ ਮੈਂ ਪਾਪਾ ਜੀ।
ਅੱਛਾ, ਗੁਰਦੁਆਰੇ ਚੱਲਿਆ ਪੁੱਤ, ਠੀਕ ਹੈ, ਬਹੁਤ ਵਧੀਆ ਗੱਲ ਹੈ। ਹਾਂ ਪੁੱਤ, ਮੈਂ ਸੋਚਿਆ ਸੀਗਾ ਦੁਕਾਨ 'ਤੇ ਲੰਗਰ ਲਾਵਾਂਗੇ। ਮੇਰੀ ਸਿਹਤ ਠੀਕ ਨਾ ਹੋਣ ਕਾਰਨ ਆ ਮੈਂ ਦਸਵੰਧ ਕੱਢਿਆ ਸੀ, ਇਹ ਤੂੰ ਗੁਰੂ ਘਰ ਲੈ ਜਾ। ਲੈ ਪੁੱਤ ਪੈਸੇ, ਗੁਰੂ ਦੀ ਗੋਲਕ ਵਿੱਚ ਪਾ ਦੇਈਂ। ਆ ਲੈ।
ਅੱਛਾ, ਚਲੋ ਚੜ੍ਹਾ ਦਾਂਗਾ ਮੈਂ। ਚਲੋ ਠੀਕ ਆ ਪਾਪਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਹਾਂ ਆਕਾਸ਼, ਸੁਬਾਹ ਸੁਬਾਹ ਕਿੱਧਰ ਘੁੰਮਣ ਚੱਲਿਆ?
ਨਹੀਂ, ਘੁੰਮਣ ਨਹੀਂ, ਗੁਰਦੁਆਰੇ ਚੱਲਿਆ ਹਾਂ। ਲੈ ਚੱਲੀਏ?
ਨਹੀਂ ਯਾਰ, ਦੁਕਾਨ ਤੇ ਚੱਲਿਆ। ਮੇਰੇ ਲਈ ਦੁਕਾਨ ਹੀ ਮੇਰਾ ਗੁਰਦੁਆਰਾ। ਨਾਲੇ ਜੇ ਪਾਠ ਕਰਨਾ ਹੋਵੇ, ਘਰੇ ਹੀ ਬੈਠ ਕੇ ਕਰ ਲਈਦਾ। ਸਾਡੇ ਗੁਰੂਆਂ ਦਾ ਸਿਧਾਂਤ ਏ, ਕਿਰਤ ਕਰੋ, ਵੰਡ ਛਕੋ। ਤੇ ਮੇਰੇ ਲਈ ਦੁਕਾਨ ਹੀ ਮੇਰਾ ਤੀਰਥ ਹੈ।
ਇਹ ਵੀ ਗੱਲ ਸਹੀ ਹੈ ਭਾਜੀ।
ਚੱਲ ਠੀਕ ਹੈ ਆਕਾਸ਼, ਫਿਰ ਮਿਲਦੇ ਹਾਂ।
ਓਕੇ ਜੀ, ਓਕੇ।
ਜੀ ਭਾਜੀ ਸਹੀ ਕਹਿੰਦੇ, ਇਹ ਤੋਂ ਚੰਗਾ ਤਾਂ ਮੈਂ ਘਰੇ ਬਹਿ ਕੇ ਪਾਠ ਕਰ ਲੈਂਦਾ ਤਾਂ ਉਹ ਵਧੀਆ ਹੈ।
ਅੱਛਾ, ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕੁਛ ਕਰਨਾ ਸੋ ਕਰ ਰਿਹਾ।
ਮਤਲਬ?
ਮਤਲਬ ਸਭ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ ਕਾਕਾ, ਕਿੱਧਰ ਜਾ ਰਿਹਾ ਤੁਰ ਕੇ?
ਚੱਲਾਂ ਤੇ ਭਾਜੀ ਗੁਰਦੁਆਰੇ ਹਾਂ, ਉਹ ਰਸਤੇ 'ਚ ਐਕਟੀਵਾ ਖਰਾਬ ਹੋ ਗਈ।
ਅੱਛਾ, ਗੁਰਦੁਆਰੇ ਚੱਲਿਆ ਏ?
ਹਾਂਜੀ ਹਾਂਜੀ ਗੁਰਦੁਆਰੇ।
ਗੁਰਦੁਆਰਾ ਨਹੀਂ, ਗੁਰਦੁਆਰਾ ਸਾਹਿਬ। ਚੱਲ ਆ, ਮੈਂ ਵੀ ਉੱਧਰ ਹੀ ਚੱਲਿਆ ਵਾਂ, ਤੈਨੂੰ ਮੈਂ ਉੱਧਰ ਛੱਡ ਦਿੰਦਾ ਵਾਂ, ਬਹਿ ਜਾ। ਕੀ ਗੱਲ ਕਾਕਾ, ਬੜਾ ਪਰੇਸ਼ਾਨ ਨਜ਼ਰ ਆਉਣ ਡਿਆ ਆ?
ਉਹ ਪਰੇਸ਼ਾਨ ਭਾਜੀ ਕਾਹਦਾ ਹੋਣਾ, ਘਰੋਂ ਗੁਰਦੁਆਰਾ ਸਾਹਿਬ ਆਇਆ ਅਤੇ ਰਸਤੇ 'ਚ ਐਕਟੀਵਾ ਖਰਾਬ ਹੋ ਗਈ।
ਹੂੰ।
ਅੱਜ ਪਤਾ ਨਹੀਂ ਕੀ ਗੱਲ ਹੋ ਗਈ ਉਹਨੂੰ।
ਹੂੰ।
ਐਕਟੀਵਾ 'ਤੇ ਲਾਈ ਹੈ, ਸਾਡੇ ਪਿੰਡ ਮਾਸਟਰ ਜੀ ਹੈਗੇ ਇੱਕ, ਉਹਨਾਂ ਦੇ ਘਰ ਲਾਈ ਹੈ।
ਹੂੰ ਹੂੰ।
ਪਰੇਸ਼ਾਨੀ ਦੂਸਰੀ ਵੱਡੀ ਇਹ ਹੈ ਕਿ ਸਾਡੇ ਦੁਕਾਨ ਹੈ ਇੱਕ ਭਾਜੀ ਉਹਨਾਂ ਦੀ, ਉਹ ਮਿਲੇ ਸੀ ਸੁਬਾਹ ਸੁਬਾਹ ਅਤੇ ਮੈਂ ਕਿਹਾ ਕਿ ਆ ਜਾਓ ਗੁਰਦੁਆਰਾ ਸਾਹਿਬ ਚੱਲੀਏ। ਉਹਨਾਂ ਦਾ ਜਵਾਬ ਅੱਗੋਂ ਇਹ ਆਇਆ ਕਿ ਜੇ ਪਾਠ ਕਰਨਾ ਹੋਵੇ ਤਾਂ ਆਪਾਂ ਘਰੇ ਬਹਿ ਕੇ ਵੀ ਕਰ ਸਕਦੇ ਹਾਂ। ਅਤੇ ਮਾਸਟਰ ਜੀ ਉਹਨਾਂ ਨੇ ਇਹ ਗੱਲ ਕਹਿ ਤੀ ਆ ਕਿ ਹੁੰਦਾ ਉਹੀ ਹੈ ਜੋ ਪਰਮਾਤਮਾ ਚਾਹੁੰਦਾ ਹੈ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਪਰਮਾਤਮਾ ਚਾਹੁੰਦਾ ਕੀ ਹੈ।
ਪਰਮਾਤਮਾ ਚਾਹੁੰਦਾ ਕੀ ਆ? ਤੇਰੀ ਪਰੇਸ਼ਾਨੀ ਫਿਰ ਇਹ ਆ ਕਿ ਪਰਮਾਤਮਾ ਚਾਹੁੰਦਾ ਕੀ ਆ। ਮੈਂ ਤੇ ਉਹ ਕਰਦਾ ਹੀ ਨਹੀਂ ਜੋ ਮੈਂ ਚਾਹੁੰਦਾ, ਮੈਂ ਤੇ ਉਹ ਕਰਦਾ ਜੋ ਬੰਦੇ ਦੇ ਕਰਮ ਮੈਨੂੰ ਕਰਨ ਤੇ ਮਜਬੂਰ ਕਰ ਦਿੰਦੇ ਆ।
ਭਾਜੀ ਕਿਹਾ ਕੁਛ?
ਹੈਂ? ਮੈਂ ਇਹ ਕਿਹਾ ਏ ਕਿ ਪਰਮਾਤਮਾ ਉਹ ਨਹੀਂ ਕਰਦਾ ਜੋ ਚਾਹੁੰਦਾ, ਪਰਮਾਤਮਾ ਤੇ ਉਹ ਕਰਦਾ ਏ ਜੋ ਬੰਦੇ ਦੇ ਕਰਮ ਉਹਨੂੰ ਕਰਨ ਤੇ ਮਜਬੂਰ ਕਰ ਦਿੰਦੇ ਆ।
ਲੈ ਵੀ ਕਾਕਾ, ਆ ਗਈ ਤੇਰੀ ਮੰਜ਼ਿਲ।
ਭਾਜੀ, ਇੱਥੋਂ ਤੱਕ ਆ ਗਏ, ਆਜੋ ਅੰਦਰ ਦਰਸ਼ਨ ਵੀ ਕਰ ਲਓ।
ਨਹੀਂ ਕਾਕਾ, ਤੂੰ ਚੱਲ, ਮੈਨੂੰ ਕੋਈ ਕੰਮ ਆ।
ਠੀਕ ਹੈ ਭਾਜੀ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੁਲਟ ਵਾਲੇ ਭਾਜੀ ਨੂੰ ਵੇਖਿਆ ਕਿਤੇ?
ਸਿੰਘ ਸਾਹਿਬ, ਉਹਨਾਂ ਦੀ ਗੱਲ ਨਹੀਂ ਕਰਦੇ ਤੁਸੀਂ ਕਿਤੇ? ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਵੀ ਕਾਕਾ, ਘੁੰਮ ਆਇਆ ਅੰਦਰੋਂ?
ਨਹੀਂ ਨਹੀਂ ਭਾਜੀ, ਘੁੰਮਣ ਨਹੀਂ, ਦਰਸ਼ਨ ਕਰਨ ਗਿਆ ਹਾਂ ਮੈਂ ਤੇ। ਨਾਲੇ ਤੁਸੀਂ ਤੇ ਐਵੇਂ ਬਾਹਰ ਖੜੇ ਰਹੇ ਧੁੱਪੇ, ਅੰਦਰ ਦਾ ਤੇ ਨਜ਼ਾਰਾ ਹੀ ਹੋ ਰਹੀ। ਮੈਂ ਨਾ ਏਸੀ ਲੱਗਾ ਸੀ, ਗੱਲ ਹੀ ਕੋਈ ਨਹੀਂ। ਨਾਲੇ ਵੱਡੀ ਗੱਲ ਕਿ ਅੰਦਰ ਤੇ ਪ੍ਰਸ਼ਾਦਾ ਹੀ ਬੜਾ ਸਵਾਦ ਸੀ, ਲੰਗਰ ਹੀ ਬੜਾ ਵਧੀਆ, ਦਾਲ ਬੜੀ ਸਵਾਦ ਬਣੀ ਸੀ ਲੰਗਰ 'ਚ। ਤੁਸੀਂ ਪਤਾ ਨਹੀਂ ਕਿੱਥੇ ਰਹੇ, ਬਾਹਰ ਗਰਮੀ 'ਚ ਜਾਂ ਬੈਠੇ ਰਹੇ।
ਮੈਨੂੰ ਤਾਂ ਮਾੜਾ ਜਿਹਾ ਕੋਈ ਕੰਮ ਸੀ, ਮੈਂ ਉੱਥੇ ਚਲਿਆ ਗਿਆ ਹਾਂ। ਪਰ ਦਾਲ ਤੇ ਬੜੀ ਸਵਾਦ ਸੀ, ਲੰਗਰ ਤੇ ਛਕ ਆਇਆ। ਹੁਕਮਨਾਮਾ ਸਾਹਿਬ ਪੜ੍ਹ ਕੇ ਆਇਆ?
ਨਹੀਂ ਭਾਜੀ, ਉਹ ਤੇ ਮੈਂ ਕਦੀ ਨਹੀਂ ਪੜ੍ਹਿਆ।
ਕਿਉਂ?
ਕਦੀ ਗੌਰ ਹੀ ਨਹੀਂ ਕੀਤਾ ਮੈਂ ਜਿੰਨੀ ਵਾਰੀ ਵੀ ਆਇਆ।
ਕਾਕਾ, ਫਿਰ ਜਿਹੜਾ ਅਸਲੀ ਕੰਮ ਆ ਉਹ ਤੇ ਤੂੰ ਕਰਕੇ ਹੀ ਨਹੀਂ ਆਇਆ। ਕਾਕਾ, ਆਪਣੀਆਂ ਤਕਲੀਫਾਂ ਤੇ ਤੂੰ ਸਾਰੀਆਂ ਜਾ ਕੇ ਗੁਰੂ ਨੂੰ ਦੱਸ ਆਇਆ, ਤੇ ਜੋ ਗੁਰੂ ਦਾ ਜਵਾਬ ਸੀ ਉਹ ਤੇ ਹੁਕਮਨਾਮਾ ਸਾਹਿਬ 'ਚ ਹੀ ਸੀ, ਤੇ ਉਹ ਤਾਂ ਤੂੰ ਸੁਣ ਕੇ ਹੀ ਨਹੀਂ ਆਇਆ, ਤੇ ਕੀ ਫਾਇਦਾ ਆਇਆ ਫਿਰ ਤੇਰਾ ਅੰਦਰ ਜਾਣ ਦਾ?
ਹੂੰ।
ਤੇ ਨਾਲੇ ਇਹ ਤੇ ਤੂੰ ਦੱਸ ਦਿੱਤਾ ਕਿ ਤੂੰ ਲੰਗਰ ਛਕ ਕੇ ਆਇਆ, ਤੇ ਜਿਹੜਾ ਤੂੰ ਵਧਾ ਕੇ ਆਇਆ ਵਾ, ਜਿਹੜੀ ਤੂੰ ਭਾਂਡਿਆਂ 'ਚ ਜੂਠ ਛੱਡ ਕੇ ਆਇਆ, ਉਹਦੇ ਬਾਰੇ ਤੂੰ ਕਿਉਂ ਨਹੀਂ ਦੱਸਿਆ?
ਅਸਲ 'ਚ ਭੁੱਖ ਤੇ ਨਹੀਂ ਸੀ ਲੱਗੀ ਮੈਨੂੰ, ਪਰ ਲੰਗਰ ਦੀ ਖੁਸ਼ਬੂ ਬੜੀ ਸੋਹਣੀ ਆ ਰਹੀ ਤੇ ਮੈਂ ਪ੍ਰਸ਼ਾਦਾ ਛਕਣ ਚਲਾ ਗਿਆ। ਪਰ ਭੁੱਖ ਤੇ ਨਹੀਂ ਸੀ ਲੱਗੀ, ਤਾਂ ਵੀ ਮੈਂ ਦੋ ਪ੍ਰਸ਼ਾਦੇ ਲੈ ਲਏ, ਪਰ ਖਾਧਾ ਮੇਰੇ ਕੋਲ ਇੱਕ ਹੀ ਗਿਆ। ਇਸ ਕਰਕੇ ਜੂਠ ਛੱਡੀ ਗਈ ਤੇ ਮੈਂ ਛੱਡ ਕੇ ਆ ਗਿਆ।
ਪਰ ਕਾਕਾ, ਫਿਰ ਤੂੰ ਅਣਜਾਣਪੁਣੇ 'ਚ ਗੁਨਾਹ ਕਰਕੇ ਬਹਿ ਗਿਆ। ਚੱਲ ਆ ਕਾਕਾ, ਤੈਨੂੰ ਘਰ ਛੱਡ ਆਵਾਂ।
ਚਲੋ ਭਾਜੀ। ਉਹ ਮੰਮਾ ਹੁਣਾਂ ਨੇ ਕਿਹਾ ਸੀ ਕਿ ਗੁਰੂ ਜੀ ਦਾ ਸਰੂਪ ਲੈ ਕੇ ਆਉਣਾ, ਉਹ ਆਪਾਂ ਲਿਆ ਹੀ ਨਹੀਂ ਬਾਜ਼ਾਰੋਂ।
ਚੱਲ ਠੀਕ ਆ, ਲੈ ਲੈਨੇ ਆ, ਕੋਈ ਗੱਲ ਨਹੀਂ।
ਭਾਜੀ, ਕਿਹੜੇ ਗੁਰੂ ਦਾ ਸਰੂਪ ਲਈਏ ਆਪਾਂ ਭਲਾ?
ਮਤਲਬ?
ਸਰੂਪ ਲੈਣਾ ਆਪਾਂ ਗੁਰੂ ਦਾ, ਮਤਲਬ ਫੋਟੋ ਲੈਣੀ ਹੈ, ਕਿਹੜੇ ਗੁਰੂ ਦੀ ਲਈਏ?
ਹੂੰ। ਉਹ ਕਾਕਾ, ਸਰੂਪ ਗੁਰੂ ਕਾ, ਗੁਰੂ ਕੀ ਫੋਟੋ ਨਹੀਂ। ਤੂੰ ਸਿੱਖ ਆ?
ਹਾਂਜੀ ਹਾਂਜੀ।
ਤੂੰ ਸਿੱਖ ਆ ਨਾ, ਤੇ ਤੈਨੂੰ ਪਤਾ ਨਹੀਂ ਗੁਰੂ ਸਾਹਿਬ ਨੇ ਕੀ ਕਿਹਾ ਸੀ?
ਹਾਂਜੀ ਹਾਂਜੀ।
ਗੁਰੂ ਨਾਨਕ ਪਾਤਸ਼ਾਹ ਨੇ ਮੂਰਤੀ ਪੂਜਾ ਮਨਾ ਕੀਤੀ ਆ। ਗੁਰੂ ਦਾ ਅਸਲ ਸਰੂਪ ਗੁਰੂ ਦਾ ਗੁਟਕਾ ਸਾਹਿਬ ਆ। ਗੁਰੂ ਦਾ ਵੱਡਾ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਆ, ਤੇ ਛੋਟੇ ਸਰੂਪ ਜੇਕਰ ਘਰ ਰੱਖਣੇ ਆ, ਲੈਣੇ ਆ ਤੇ ਪੋਥੀ ਸਾਹਿਬ, ਨਹੀਂ ਤੇ ਫਿਰ ਸੁੰਦਰ ਗੁਟਕਾ ਸਾਹਿਬ।
ਲਵੋ।
ਇਹ ਆ ਅਸਲ ਸਰੂਪ ਗੁਰੂ ਕਾ।
ਭਾਜੀ, ਗੱਲ ਤੇ ਤੁਹਾਡੀ ਸਹੀ ਵੈਸੇ। ਚਲੋ ਅੱਜ ਫਿਰ ਆਪਾਂ ਸੁੰਦਰ ਗੁਟਕਾ ਹੀ ਲੈ ਕੇ ਚੱਲਦੇ ਹਾਂ।
ਸ਼ਾਬਾਸ਼, ਬਿਲਕੁਲ ਠੀਕ।
ਹੋ ਗੋਡ, ਇੱਥੇ ਤਾਂ ਲੁਟੇਰੇ ਖੜੇ ਲੱਗਦੇ ਆ ਮੈਨੂੰ। ਹੇ ਪਰਮੇਸ਼ਵਰ, ਹੇ ਖੁਦਾ, ਮੇਰੀ ਮਦਦ ਕਰਿਓ।
ਭਾਜੀ, ਆਪਾਂ ਗਲਤ ਨਹੀਂ ਹੈਗੇ, ਆਪਣਾ ਰਸਤਾ ਇਹ ਨਹੀਂ, ਸਿੱਧਾ ਹੀ ਜਾਣਾ ਸੀ ਆਪਾਂ।
ਜਾਣਾ ਸਿੱਧਾ ਏ, ਪਰ ਇੱਧਰ ਨਾ ਆਪਾਂ ਨੂੰ ਇੱਕ ਮਾੜਾ ਜਿਹਾ ਨਿੱਕਾ ਜਿਹਾ ਕੰਮ ਹੈ, ਇੱਕ ਕੰਮ।
ਕੋਈ ਆ ਹੀ ਜਾਵੇ ਤੇ ਫੇਰ ਹੀ ਚੱਲਦਾ। ਲੱਗਦਾ ਕੋਈ ਆ ਰਿਹਾ।
ਕਿਉਂ ਵੀ ਜਵਾਨਾ ਇੱਥੇ ਖਲੋਤਾ ਆ, ਕੋਈ ਮੁਸ਼ਕਲ ਆ?
ਭਾਜੀ, ਮੈਨੂੰ ਨਾ ਚੋਰ ਲੱਗਦੇ ਅੱਗੇ ਖਲੋਤੇ ਤੇ ਮੈਂ ਸੋਚਦਾ ਸੀ ਕੋਈ ਆ ਜਾਂਦਾ ਤੇ ਫੇਰ ਹੀ ਚੱਲਦਾ।
ਅੱਛਾ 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 ਅੱਛਾ, ਹਾਂ, ਕੋਈ ਗੱਲ ਨਹੀਂ ਕਾਕਾ, ਕੋਈ ਗੱਲ ਨਹੀਂ, ਫਿਕਰ ਨਾ ਕਰ ਤੂੰ। ਤੂੰ ਆਪਣੇ ਪਰਮੇਸ਼ਰ ਨੂੰ ਯਾਦ ਕੀਤਾ ਹੈ ਨਾ, ਤੂੰ ਚੱਲ ਅੱਗੇ ਅੱਗੇ, ਤੇਰਾ ਪਰਮੇਸ਼ਰ ਤੇਰੇ ਨਾਲ ਆ।
ਹੇ ਪਰਮੇਸ਼ਵਰ, ਮੇਰੀ ਮਦਦ ਕਰ।
ਰੋਕ ਰੋਕ, ਇਹ ਚੱਲਿਆ।
ਹਾਂ, ਕਿੱਧਰ ਮੂੰਹ ਚੁੱਕਿਆ?
ਹਾਂਜੀ ਭਾਜੀ।
ਕੱਢੋ ਕੱਢ ਜੋ ਕੁਝ ਹੈਗਾ, ਛੇਤੀ ਕਰ ਛੇਤੀ।
ਨਹੀਂ ਨਹੀਂ ਭਾਜੀ, ਮੇਰੇ ਕੋਲ ਕੁਝ ਨਹੀਂ ਹੈਗਾ।
ਕੀ ਕਿਹਾ ਜੀ?
ਕੁਝ ਨਹੀਂ, ਕੁਝ ਨਹੀਂ ਭਾਜੀ, ਮੈਂ ਡਿਊਟੀ ਤੋਂ ਆ ਘਰ ਜਾ ਰਿਹਾ।
ਲੱਖ ਰੁਪਈਏ ਦੀ ਐਕਟਿਵਾ ਰੱਖੀ ਆ, ਬੈਗ ਤੇਰੇ ਕੋਲ ਵਾ, ਪੈਸੇ ਪੂਹੇ ਹੋਣੇ ਪੱਕਾ ਵਿੱਚ ਕੋਲ।
ਨਹੀਂ ਨਹੀਂ ਭਾਜੀ, ਛੱਡ ਦਿਓ ਇਹਨੂੰ,
ਫੜ ਓਏ, ਹੱਥ ਪਿੱਛੇ ਰੱਖ ਓਏ, ਤੇਰੇ ਛੱਡਣੀਆਂ ਪੈਣੀਆਂ। ਵੇਖੋ ਜੇਬ ਚ ਕੀ, ਜੇਬ ਚ, ਛੇਤੀ ਕਰ।
ਜਾਣ ਦਿਓ ਭਾਜੀ। ਹੈ ਨਹੀਂ।
ਅ, ਕੀ ਗੱਲ ਜਵਾਨੋ, ਇਹਨੂੰ ਰੋਕੀ ਖੜੇ ਜੇ? ਜਾਣਦੇ ਹੋ ਇਹਨੂੰ?
ਤੂੰ ਕੌਣ ਐ? ਜੇ ਨਾ ਜਾਣਦੀ ਤੇ ਫੇਰ
ਜਾਣਦੇ ਹੋ ਇਹਨੂੰ? ਜੇ ਨਹੀਂ ਜਾਣ ਦਿੰਦੇ ਤੇ ਫਿਰ ਦੱਸੀਏ ਤੁਹਾਨੂੰ ਕੌਣ ਆ।
ਜਾਓ ਵੇਖ ਵੱਡੇ ਭਲਵਾਨ ਨੂੰ।
ਨਾ ਸਰਦਾਰ ਜੀ, ਇਹ ਕਿਹੜੀ ਗੱਲ ਕਰਤੀ? ਹੁਣ ਕੀ ਗੱਲ ਓਏ?
ਉਹ ਮਾਰਤਾ ਈ। ਉਹ ਕਾਲੇ ਕਾਲੇ ਕਾਲੇ, ਭੱਜ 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 ਭੱਜ।
ਲੈ ਜਵਾਨਾ, ਆਪਣੀ ਅਮਾਨਤ।
ਧੰਨਵਾਦ ਮੇਰੇ ਪਰਮੇਸ਼ਰ, ਧੰਨਵਾਦ ਖਾਲਸਾ ਜੀ ਤੁਹਾਡਾ ਵੀ। ਤੁਹਾਨੂੰ ਤਾਂ ਮੇਰੇ ਪਰਮੇਸ਼ਰ ਨੇ ਹੀ ਭੇਜਿਆ। ਧੰਨਵਾਦ ਖਾਲਸਾ ਜੀ, ਬਹੁਤ ਬਹੁਤ ਧੰਨਵਾਦ ਜੀ।
ਜਾ ਕਾਕਾ ਤੂੰ, ਪਰਮੇਸ਼ਰ ਭਲਾ ਕਰੇ। ਹੂੰ।
ਉਹ ਭਾਜੀ, ਬੰਦੇ ਪੈ ਗਏ ਜੇ, ਮਾਰਦੇ ਲੱਗੇ ਸੀ।
ਆ ਜਾ ਆ ਜਾ ਕਾਕਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆ ਜਾ। ਓਏ ਅੱਗੇ ਆ ਜਾ, ਇਹਨਾਂ ਡਰੀਦਾ ਨਹੀਂ ਹੁੰਦਾ। ਗੁਰੂ ਸਾਹਿਬ ਦਾ ਫਰਮਾਨ ਆ, ਸ਼ਸਤਰਨ ਕੇ ਅਧੀਨ ਹੈ ਰਾਜ। ਗੁਰੂ ਸਾਹਿਬ ਨੇ ਸਾਨੂੰ ਸ਼ਸਤਰ ਦਿੱਤੇ ਨੇ, ਇਹ ਸਾਡੇ ਪੀਰ ਨੇ। ਤੇ ਜਦੋਂ ਸ਼ਸਤਰ ਕੋਲ ਹੋਣ, ਜਦੋਂ ਆਪਣੇ ਪੀਰ ਕੋਲ ਹੋਣ, ਉਦੋਂ ਡਰੀਦਾ ਨਹੀਂ ਹੁੰਦਾ। ਚੱਲ ਆ ਬੈਠ ਚੱਲੀਏ।
ਭਾਜੀ, ਮੈਂ ਦੁਕਾਨ ਤੇ ਗੇੜਾ ਲਾ ਲਾਂ, ਫੇਰ ਲੰਗਰ ਦੀ ਕਰਦੇ ਤਿਆਰੀ ਆਪਾਂ।
ਠੀਕ ਆ ਜੀ।
ਹਾਂਜੀ ਪੰਡਤ ਜੀ, ਇੱਕ ਗੱਲ ਪੁੱਛਣੀ ਸੀ ਤੁਹਾਨੂੰ। ਹਾਂ, ਪੁੱਛਾਂ?
ਹੁਕਮ ਕਰੋ ਬਾਬਾ ਜੀ।
ਕਿੰਨੀ ਕੁ ਦਿਹਾੜੀ ਪੈ ਜਾਂਦੀ ਆ ਆਪਣੀ?
ਦਿਹਾੜੀ ਦੂੜੀ ਛੱਡੋ ਬਾਬਾ ਜੀ, ਆਹ ਤੁਸੀਂ ਦੱਸੋ ਛਕੋਗੇ ਕੀ? ਕੁਲਚਾ ਲਾਉਣ ਲੱਗਾ ਤੁਹਾਡੇ ਲਈ ਗਰਮਾ ਗਰਮ ਕੁਲਚਾ, ਛਕੋ ਤੁਸੀਂ। ਦਿਹਾੜੀ ਨੂੰ ਛੱਡੋ, ਤੁਸੀਂ ਕੁਲਚਾ ਛਕੋ।
ਪੰਡਤ ਜੀ, ਫਿਰ ਵੀ ਦੱਸਿਓ ਤੇ ਸਹੀ ਮਾੜਾ ਜਿਹਾ।
ਕੀ ਗੱਲ ਬਾਬਾ ਜੀ, ਚੱਕਰ ਕੀ ਦਿਹਾੜੀ ਵਾਲਾ? ਮਾੜਿਆ ਦੱਸੋ ਤਾਂ ਸਹੀ।
ਦਿਹਾੜੀ ਵਾਲਾ ਚੱਕਰ ਇਹ ਜੇ ਕਿ ਅੱਜ ਇੱਥੇ ਸਾਡਾ ਲੰਗਰ ਲਾਉਣ ਦਾ ਪ੍ਰੋਗਰਾਮ ਆ ਆਕਾਸ਼ ਦੀ ਦੁਕਾਨ ਤੇ। ਅੱਜ ਅਸੀਂ ਇੱਥੇ ਸੋਚਣ ਡਏ ਕਿ ਲੰਗਰ ਲਾਉਣਾ ਵਾ, ਤਾਂ ਮੈਂ ਤੁਹਾਨੂੰ ਬਾਰ-ਬਾਰ ਪੁੱਛਣ ਡਿਆ।
ਲੰਗਰ? ਬਾਬਾ ਜੀ, ਥੋੜਾ ਜਿਹਾ ਅੱਗੇ ਪਿੱਛੇ ਕਿਤੇ ਲਾ ਲਓ, ਮੇਰੀ ਰੋਜੀ ਰੋਟੀ ਦਾ ਮਸਲਾ।
ਲੰਗਰ ਤੇ ਹੁਣ ਲੰਗਰ ਤੇ ਹੁਣ ਇੱਥੇ ਹੀ ਲੱਗੂ। ਲੰਗਰ ਤੇ ਹੁਣ ਲੰਗਰ ਤੇ ਹੁਣ ਇੱਥੇ ਹੀ ਲੱਗੂ।
ਬਾਬਾ ਜੀ ਕੋ ਬੇਨਤੀ ਹੈ, ਮੇਰੇ ਨਾਲ ਬੱਚਿਆਂ ਦੀ ਰੋਜੀ ਰੋਟੀ ਦਾ ਮਸਲਾ ਜੇ ਜੇ ਥੋੜਾ ਜਿਹਾ ਤੁਸੀਂ ਅੱਗੇ ਪਿੱਛੇ ਕਰ ਲਓ ਤੇ ਬੜਾ ਵਧੀਆ ਹੋ ਜੇ, ਮੇਰਾ ਤਾਂ ਗੁਜ਼ਾਰਾ ਹੀ ਇੱਥੋਂ ਹੁੰਦਾ।
ਪੰਡਤ ਜੀ, ਮੈਂ ਇਸੇ ਕਰਕੇ ਤਾਂ ਤੁਹਾਨੂੰ ਪੁੱਛਣ ਡਿਆ ਹਾਂ ਕਿ ਮੈਨੂੰ ਇੰਨਾ ਕੁ ਤਾਂ ਦੱਸੋਗੇ ਕਿ ਤੁਹਾਡੀ ਕਿੰਨੀ ਕੁ ਦਿਹਾੜੀ ਬਣ ਜਾਂਦੀ ਆ?
ਬਾਬਾ ਜੀ, ਦਿਹਾੜੀ ਦੀ ਕਿਹੜੀ ਗੱਲ ਆ ਜੀ, ਮਸਾਂ ਹੀ ਆ ਕਿਤੇ ਪੰਜ ਸੌ ਰੁਪਈਆ ਖਰਚਾ ਖੁਰਚਾ ਕੱਢ ਕੇ ਬਣ ਜਾਵੇ, ਬਾਕੀ ਮੰਦਾ ਤੇਜੀ ਤੁਹਾਨੂੰ ਪਤਾ ਹਰ ਕੰਮ 'ਚ ਹੁੰਦਾ।
ਹੂੰ। ਚਲੋ ਪੰਡਤ ਜੀ, ਮੈਂ ਉਹਨਾਂ ਇੱਕ ਮਿੰਟ ਫਿਰ ਹੈਂ ਕਰਦੇ ਆਪਾਂ ਗੱਲ। ਹਾਂ ਕਾਕਾ, ਹੋ ਗਏ ਵਿਹਲੇ?
ਜੀ ਜੀ ਭਾਜੀ, ਦੋ ਮਿੰਟ ਧਿਆਨ ਰੱਖਿਓ, ਮੈਂ ਭਾਜੀ ਨਾਲ ਲੰਗਰ ਦੀ ਤਿਆਰੀ ਕਰ ਲਾਂ।
ਲੰਗਰ ਲੰਗਰ ਦੀ ਸਮੇਂ ਤੂੰ ਕਿ ਮੈਂ ਤਿਆਰੀ ਕਰ ਲਈ ਆ। ਕੋਈ ਨਾ, ਮੈਂ ਤੈਨੂੰ ਦੱਸਦਾ ਵਾਂ। ਲੰਗਰ ਦਾ ਇੰਤਜ਼ਾਮ ਕਰ ਲਿਆ ਆ।
ਪਰਮਾਤਮਾ, ਗਰੀਬਾਂ ਨਾਲ ਹੀ ਕਿਉਂ ਇਦਾਂ ਹੁੰਦਾ? ਰੱਬਾ, ਤੂੰ ਵੀ ਕਿਤੇ ਸਾਡੇ ਵੱਲ ਹੋ ਜਾ।
ਹਾਂਜੀ ਪੰਡਤ ਜੀ, ਪਰੇਸ਼ਾਨ ਜੇ? ਪਰੇਸ਼ਾਨ ਹੋ ਗਏ ਲੱਗਦੇ ਜੇ।
ਨਹੀਂ ਨਹੀਂ ਭਾਜੀ।
ਕੀ ਗੱਲ ਹੋ ਗਈ ਆ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰਦੇ ਤੁਹਾਡਾ ਇੰਤਜ਼ਾਮ।
ਕੁਛ ਨਹੀਂ ਭਾਜੀ।
ਹਾਂ ਵੀ ਕਾਕਾ, ਤੈਨੂੰ ਤੇਰੇ ਪਿਤਾ ਜੀ ਨੇ ਲੰਗਰਾਂ 'ਚ ਪਾਉਣ ਦੀ ਸੇਵਾ ਦਿੱਤੀ ਸੀ ਨਾ, ਉਹ ਸੇਵਾ ਆ ਪੰਡਤ ਜੀ ਹੁਣਾਂ ਨੂੰ ਦੇ ਦੇ।
ਪਰ ਉਹ ਲੰਗਰ 'ਚ ਪਾਉਣ ਵਾਸਤੇ ਨਹੀਂ ਭਾਜੀ।
ਉਹ ਮੈਂ ਤੈਨੂੰ ਕਹਿਣ ਡਿਆ ਕਾਕਾ, ਤੂੰ ਦੇ ਦੇ, ਮੈਂ ਤੈਨੂੰ ਦੱਸਦਾ ਬਾਅਦ ਦੇ ਵਿੱਚ। ਚੱਲ ਦੇ ਦੇ ਤੂੰ।
ਪੰਡਤ ਜੀ, ਆ ਆ ਫੜੋ ਮਾਇਆ ਫੜੋ।
ਇਹ ਕੀ ਭਾਜੀ, ਮੈਂ ਸਮਝਿਆ ਨਹੀਂ ਕੁਝ।
ਮਤਲਬ ਇਹ ਆ ਜੀ ਕਿ ਆਹ ਜਿਹੜਾ ਤੁਹਾਨੂੰ ਕਾਕੇ ਨੇ ਆ ਪੈਸੇ ਦਿੱਤੇ ਆ, ਇਹ ਹੋ ਗਈ ਤੁਹਾਡੀ ਅੱਜ ਦੀ ਦਿਹਾੜੀ। ਤੇ ਲੰਗਰ ਇੱਥੇ ਇੱਦਾਂ ਰਹੇਗਾ ਕਿ ਆ ਜੋ ਕੋਈ ਤੁਹਾਡਾ ਇੱਥੇ ਸਮਾਨ ਆ, ਇਹਨੂੰ ਤੁਸੀਂ ਅੱਜ ਲ- ਗੁਰੂ ਕਾ ਲੰਗਰ ਸਮਝਣਾ ਵਾ। ਤੇ ਇੱਥੇ ਜੋ ਵੀ ਅੱਜ ਤੁਹਾਡੇ ਕੋਲ ਗਾਹਕ ਆਉਂਦਾ ਵਾ, ਉਹਦੇ ਕੋਲ ਤੁਸੀਂ ਅੱਜ ਇੱਥੇ ਪੈਸੇ ਨਹੀਂ ਲੈਣੇ ਤੇ ਇਹਨੂੰ ਗੁਰੂ ਕਾ ਲੰਗਰ ਸਮਝ ਕੇ ਵਰਤਾਉਣਾ ਵਾ, ਠੀਕ ਆ? ਕੋਈ ਨਹੀਂ, ਵਾਹਿਗੁਰੂ ਕਿਰਪਾ ਕਰੇ।
ਸਭ ਤੇਰੇ ਰੰਗ ਆ ਮਾਲਕਾ।
ਕਾਕਾ, ਗਰੀਬ ਦਾ ਮੂੰਹ ਗੁਰੂ ਦੀ ਗੋਲਕ ਆ।
ਜੀ ਭਾਜੀ।
ਹਾਂ ਕਾਕਾ।
ਭਾਜੀ, ਸਮਝ ਗਿਆ ਮੈਂ ਸਭ ਕੁਝ, ਹੋਣਾ ਇਦਾਂ ਹੀ ਚਾਹੀਦਾ ਹੈ।
ਹੂੰ, ਬਹੁਤ ਵਧੀਆ, ਫਿਰ ਤੇ ਵਾਹਿਗੁਰੂ ਦੀ ਕਿਰਪਾ ਹੋ ਗਈ ਆ। ਚਲ ਆ, ਮੈਂ ਤੈਨੂੰ ਘਰ ਛੱਡ ਆਵਾਂ। ਲੈ ਭਈ ਕਾਕਾ, ਆ ਗਿਆ ਈ ਤੇਰਾ ਘਰ।
ਬਹੁਤ ਬਹੁਤ ਧੰਨਵਾਦ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਭਾਜੀ ਬਾਰੇ ਤੇ ਕੁਝ ਪੁੱਛਿਆ ਨਹੀਂ, ਚਲੋ ਨਾਮ ਹੀ ਪੁੱਛ ਲਿਆ ਉਹਨਾਂ ਦਾ। ਭਾਜੀ ਕਿੱਥੇ ਗਏ ਹੈਂ? ਚਲੇ ਗਏ? ਇੰਨੀ ਛੇਤੀ, ਇੰਨੀ ਛੇਤੀ ਕਿੱਦਾਂ ਜਾ ਸਕਦੇ ਆ? ਵਾਹਿਗੁਰੂ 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 ਵਾਹਿਗੁਰੂ।
ਮੂਰਤੀ ਪੂਜਾ ਮਨਾ ਕੀਤੀ ਆ, ਸਿੱਧਾ ਏ, ਪਰ ਇੱਧਰ ਨਾ ਆਪਾਂ ਨੂੰ ਇੱਕ ਮਾੜਾ ਜਿਹਾ ਨਿੱਕਾ ਜਿਹਾ ਕੰਮ ਹੈ। ਗੁਰੂ ਦਾ ਅਸਲ ਸਰੂਪ ਗੁਰੂ ਦਾ ਗੁਟਕਾ ਸਾਹਿਬ ਆ, ਤੇ ਜਦੋਂ ਸ਼ਸਤਰ ਕੋਲ ਹੋਣ, ਜਦੋਂ ਸਾਡੇ ਪੀਰ ਕੋਲ ਹੋਣ, ਉਦੋਂ ਮਨ 'ਚ ਡਰ ਨਹੀਂ ਰੱਖੀਦਾ ਹੁੰਦਾ। ਲੈਣੇ ਆ ਤੇ ਪੋਥੀ ਸਾਹਿਬ, ਨਹੀਂ ਤੇ ਫਿਰ ਸੁੰਦਰ ਗੁਟਕਾ ਸਾਹਿਬ। ਮੈਂ ਤੇ ਉਹ ਕਰਦਾ ਹੀ ਨਹੀਂ ਜੋ ਮੈਂ ਚਾਹੁੰਦਾ, ਮੈਂ ਤੇ ਉਹ ਕਰਦਾ ਜੋ ਬੰਦੇ ਦੇ ਕਰਮ ਮੈਨੂੰ ਕਰਨ ਤੇ ਮਜਬੂਰ ਕਰ ਦਿੰਦੇ ਆ।
ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕੁਛ ਕਰਨਾ ਸੋ ਕਰ ਰਹਿਆ।
ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਪਾਤਸ਼ਾਹ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।